ਮੇਰਾ ਬਾਪੂ ਇੱਕੋ ਗੱਲ ਦੱਸ ਕੇ ਗਿਆ ਮੈਨੂੰ, ਜਦੋਂ ਮਰਨ ਕਿਨਾਰੇ ਸੀਗਾ ਨਾ ਉਹ, ਤਾਂ ਮੈਂ ਉਹਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਵੀ ਕੋਈ ਕੰਮ ਦੀ ਗੱਲ ਦੱਸ ਮੈਨੂੰ, ਵੀ ਤੂੰ ਦੇਖ ਜਾਣਾ ਤਾਂ ਤੂੰ ਹੈ ਹੀ, ਕੋਈ ਏਦਾਂ ਦੀ ਨਹੀਂ ਗੱਲ, ਮੈਂ ਤੇ ਉਹਨਾਂ ਯਾਰੀ ਬਹੁਤ ਸੀ ਸਾਡੀ ਤਾਂ। ਮੈਂ ਕਿਹਾ ਦੇਖ ਮਰਨਾ ਤੂੰ ਹੈ, ਜੇ ਤੂੰ ਇਹ ਕਵੇਂ ਮੈਂ ਤੈਨੂੰ ਕਹਾਂ ਨਹੀਂ ਪਾਪਾ ਕੁਛ ਨਹੀਂ ਹੋਣਾ, ਹੋਣਾ ਤਾਂ ਪਾਪਾ ਕੁਛ ਨਾ ਕੁਛ ਹੈਗਾ ਹੀ ਹੈਗਾ, ਵੀ ਜਾਣਾ ਤਾਂ ਤੂੰ ਹੁਣ ਹੈਗਾ ਹੀ ਆ।
ਉਹ ਤਾਂ ਹੈ।
ਸਰੀਰ ਹੀ ਜਦੋਂ ਸਾਥ ਛੱਡ ਗਿਆ ਤਾਂ ਫਿਰ ਕੀ ਕਰ ਲਏਗਾ?
ਕੀ ਕਰੋਗੇ ਤੁਸੀਂ?
ਸੱਚ
ਗੱਲ ਸੱਚਾਈ ਆ ਇਹ ਇੱਕ।
ਨਹੀਂ, ਸੱਚ ਨਾਲ ਜ਼ਿੰਦਗੀ ਲੰਘਾਉਂਗੇ ਵਧੀਆ, ਝੂਠ ਨਾਲ ਲੰਘਾਉਂਗੇ ਤਾਂ ਜ਼ਿੰਦਗੀ ਵੀ ਬੇਕਾਰ, ਤੁਸੀਂ ਬੇਕਾਰ।
ਹੂੰ।
ਜੇ ਹੁਣ ਮੈਂ ਕਹਾਂ ਮੈਂ ਮਰਨਾ ਨਹੀਂ, ਮੈਂ ਮਰਨਾ ਨਹੀਂ, ਮਰਨਾ ਕਿਉਂ ਜਾਣਾ ਜੀ?
ਸਾਰਿਆਂ ਨੇ ਮਰ
ਉਹਨੂੰ ਮੈਂ ਕਿਹਾ ਕੋਈ ਕੰਮ ਦੀ ਗੱਲ ਦੱਸ। ਉਹਨੇ ਮੈਨੂੰ ਗੱਲ ਬੜੇ ਕੰਮ ਦੀ ਦੱਸੀ, ਪਰ ਮੈਂ ਚਲੋ ਅੱਜ ਇੱਥੇ ਵੀ ਦੱਸ ਹੀ ਦੱਸਾਂ, ਪਰ ਉਹਨੇ ਮੈਨੂੰ ਮੇਰੇ ਲਈ ਦੱਸੀ। ਮੈਨੂੰ ਮੈਨੂੰ ਉਹ ਕਹਿੰਦਾ ਹੈਗਾ, ਕਹਿੰਦਾ ਜੇ ਤਾਂ ਤੇਰੇ ਕੋਲ ਮਨ ਦੀ ਰੀਝ ਆ, ਸ਼ੌਂਕ ਆ, ਜਦੋਂ ਸਮਾਂ ਹੋਇਆ ਉਦੋਂ ਪੂਰਾ ਕਰ ਲਈ।
ਹਾਂ, ਹਾਂ,
ਜੇ ਤੇਰਾ ਕੋ ਤੂੰ ਝੱਲਦਾ ਵਾ, ਤੇਰੇ ਮਨ ਦੀ ਰੀਝ ਆ, ਜੇ ਤੇਰੇ ਕੋਲ ਮਾਇਆ ਆ ਗਈ ਜਾਂ ਕੁਝ ਵੀ ਆ ਗਿਆ, ਤੂੰ ਆਪਣਾ ਸ਼ੌਂਕ ਪੂਰਾ ਕਰਨਾ। ਕਹਿੰਦਾ ਪਹਿਲਾਂ, ਕਹਿੰਦਾ ਅੱਜ ਦੀ ਗੱਲ ਕਦੇ ਕੱਲ ਤੇ ਨਾ ਛੱਡੀ, ਵੀ ਗਾਂਹ ਜਦੋਂ ਮੇਰੇ ਤੋਂ ਪੈਸੇ ਹੋਣਗੇ, ਗਾਂਹ ਜਵਾਕ ਵੱਡੇ ਹੋ ਜਾਣਗੇ ਜਾਂ ਆਹ ਹੋ ਗਿਆ, ਤਾਂ ਮੈਂ ਉਦੋਂ ਸ਼ੌਂਕ ਪੂਰਾ ਕਰ ਲੂੰ।
ਮੈਂ ਫੇਰ ਕਰੂੰਗਾ।
ਕਹਿੰਦਾ ਸਮਾਂ ਇਜਾਜ਼ਤ ਨਹੀਂ ਦਿੰਦਾ ਮੇਰੇ ਕੋਲ। ਕਹਿੰਦਾ ਅੱਜ ਤੂੰ ਦਸ ਲੱਖ ਰੁਪਈਆ ਪਾ ਦੇ ਤੇ ਮੇਰੇ ਕੋਲ ਰੱਖ ਦੇ, ਵੀ ਆਹ ਲੈ ਪਾਪਾ ਦਸ ਲੱਖ ਰੁਪਈਆ।
ਹੂੰ ਹੂੰ
ਕਹਿੰਦਾ ਮੇਰੇ ਕਿਹੜੇ ਕੰਮ ਦਾ, ਮੇਰੇ ਤਾਂ ਕਹਿੰਦਾ ਮਿੱਟੀ ਆ। ਕਹਿੰਦਾ ਉਹ ਸਰੀਰ ਤੋਂ ਕਹਿੰਦਾ ਮੇਰੇ ਕੋਲ ਪਾਸਾ ਲੈ ਨਹੀਂ ਹੁੰਦਾ। ਮੈਂ ਕਹਿੰਦਾ ਮਾਇਆ ਕਹਿੰਦਾ ਤੇਰੇ ਲਈ ਹੋਊਗੀ, ਕਹਿੰਦਾ ਮੇਰੇ ਲਈ ਕਾਹੇ ਕੰਮ ਦੀ ਆ।
ਹੂੰ। ਇਹ ਉਹਦੇ ਆਖਰੀ ਮਤਲਬ ਤੁਹਾਡੀ ਜ਼ਿੰਦਗੀ ਦੇ।
ਹਾਂ, ਕਹਿੰਦਾ ਤੇਰੇ ਲਈ ਹੋਊਗੀ, ਮੇਰੇ ਲਈ ਕਹਿੰਦਾ ਉਹ ਸਵਾਏ ਮਿੱਟੀ ਤੋਂ ਕੁਛ ਨਹੀਂ। ਕਹਿੰਦਾ ਮੇਰੇ ਲਈ ਹੁਣ ਸਿਰਫ ਇਹ ਆ ਵੀ ਤੂੰ ਮੈਨੂੰ ਇੱਥੇ ਮੇਰੇ ਕੋਲ ਬੈਠਾ ਗੱਲਾਂ ਬਾਤਾਂ ਮਾਰ ਲਈਆਂ, ਹੋਰ ਕੋਈ ਆ ਗਿਆ ਗੱਲਾਂ ਬਾਤਾਂ ਮਾਰ ਲਈਆਂ, ਕਹਿੰਦਾ ਇਹੀ ਇਹੀ ਆ ਮੇਰੇ ਲਈ। ਕਹਿੰਦਾ ਜੋ ਹੈਗਾ ਰੱਬ ਦਾ ਨਾਮ ਲੈ ਲਿਆ, ਕਹਿੰਦਾ ਇੰਨੇ ਤੇ ਬਸ। ਕਹਿੰਦਾ ਮੇਰੇ ਲਈ ਤਾਂ ਉਹ ਜ਼ਿੰਦਗੀ ਸੀਗੀ ਜਦੋਂ ਮੈਂ ਜਵਾਨੀ ਵੇਲੇ ਕਿਤੇ ਦੋ ਰੁਪਈਆਂ ਦੇ ਜਾਂ ਦਸਾਂ ਰੁਪਈਆਂ ਦੇ ਕਹਿੰਦਾ ਮੇਲੇ ਚੋਂ ਬੇਰ ਲੈ ਕੇ ਖਾਂਦਾ।
ਹਾਂ, ਫੇਰ ਲੈ ਲੈਂਦਾ ਹੈ।
ਮੇਰੇ ਲਈ ਉਹ ਦਸ ਰੁਪਈਏ ਜਿਹੜੇ ਜਾਂ ਦੋ ਰੁਪਈਏ ਮੇਰੇ ਲਈ ਦਸ ਲੱਖ ਦੇ ਬਰਾਬਰ ਸੀ।
ਇਹ ਅਨਮੋਲ ਬਚਨ ਤੁਹਾਡੇ ਲਈ ਹੋਣੀ ਜਿਹੜੀ ਜ਼ਿੰਦਗੀ ਤੁਹਾਨੂੰ ਯਾਦ ਵੀ ਰਹਿਣਗੇ ਸਾਰੀ ਉਮਰ, ਤੇ ਉਸੇ ਕਰਕੇ ਤੁਸੀਂ ਸ਼ੌਂਕ ਆਪਣੇ ਜਿਹੜੇ ਪੂਰੇ ਕਰ ਰਹੇ ਹੋ,
ਹਾਂਜੀ, ਤੇ ਇਸੇ ਕਰਕੇ ਹਾਂਜੀ ਹਾਂਜੀ ਕਰਦੇ ਨਹੀਂ ਕ- ਕਰਨੇ ਆ ਜੀ ਆਪਦੇ ਆਪਦਾ ਕੰਮ ਮੈਂ ਕਿਸੇ ਤੇ ਨਹੀਂ ਛੱਡਣਾ, ਜੋ ਮੇਰਾ ਹੈਗਾ ਮੈਂ ਆਪਦਾ ਹੰਢਾ ਕੇ ਜਾਣਾ ਜੀ।
ਹਾਲੇ ਕਰਨੇ ਆ। ਠੀਕ ਹੈ ਜੀ।